ਸਰਬਜੀਤ ਕੌਰ ਜਿਹੜੀ ਪਾਕਿਸਤਾਨ ਜਾਂਦੀ ਹੈ, ਵਾਪਸ ਨਹੀਂ ਆਉਂਦੀ, ਤਾਂ ਹੁਣ ਉਹਦੇ ਬਾਰੇ ਵੀ ਕਾਫੀ ਖੁਲਾਸੇ ਹੋ ਰਹੇ ਨੇ ਤੇ ਇਹ ਵੀ ਕਿਹਾ ਜਾ ਰਿਹਾ ਕਿ ਉੱਥੋਂ ਦੀ ਜਿਹੜੀ ਲੋਕਲ ਅਦਾਲਤ ਆ ਉਹਦੇ ਵਿੱਚ ਵੀ ਉਹਨੇ ਪਟੀਸ਼ਨ ਦਾਖਲ ਕਰ ਦਿੱਤੀ ਹੈ ਆਪਣੀ ਉੱਥੇ ਰਿਹਾਇਸ਼ ਨੂੰ ਲੈ ਕੇ, ਆਪਣੇ ਵੀਜ਼ੇ ਨੂੰ ਲੈ ਕੇ, ਤਾਂ ਉਹ ਆਉਣਾ ਨਹੀਂ ਚਾਹੁੰਦੀ ਵਾਪਸ ਹੁਣ।
ਕਿਉਂ ਆਏਗੀ ਜੀ ਆਉਣਾ ਇੱਥੇ? ਦੋ ਗੱਲਾਂ ਨੇ ਜੀ ਇੱਥੇ। ਬਹੁਤ ਸਾਰੇ ਲੋਕ ਕਹਿੰਦੇ ਨੇ ਬੜਾ ਕੰਮ ਖਰਾਬ ਕੀਤਾ, ਕੋਈ ਸਾਡੇ ਸਿੱਖ ਬੰਦੇ ਹੈਗੇ ਨੇ ਕੱਟੜ ਨਾ, ਕੋਈ ਬੰਦੇ ਕਹਿੰਦੇ ਜਾਓ ਜਾ ਕੇ ਲੈ ਕੇ ਆਓ। ਸਿੱਖ ਤਾਂ ਉਧੜੀਆਂ ਉਧਾਲੀਆਂ ਹੋਈਆਂ ਉਧਾਲੀਆਂ ਹੋਈਆਂ ਨੂੰ ਜਿਹੜਾ ਕਿ ਆਉਂਦਾ ਸੀ ਨਾ ਉਰੇ, ਕਿਹੜਾ ਆਉਂਦਾ ਸੀ ਉਹ ਅਹਿਮਦ ਸ਼ਾਹ ਦੁਰਾਨੀ, ਉਹ ਬੰਦਾ ਆ ਕੇ ਸਿੱਖਾਂ ਹਿੰਦੂਆਂ ਦੀਆਂ ਕੁੜੀਆਂ ਚੱਕਦਾ ਸੀਗਾ ਤੇ ਸਿੱਖ ਕਹਿੰਦਾ ਉਹ ਕੁੜੀਆਂ ਨੂੰ ਛਡਾ ਕੇ ਹਿੰਦੂਆਂ ਦੇ ਘਰੇ ਛੱਡ ਕੇ ਆਉਂਦੇ ਸੀ। ਹੁਣ ਤੁਹਾਡੇ ਵਾਲੀ ਚੱਕ ਲੈ ਗਏ ਜੇ। ਕਈ ਵਾਰੀ ਬਕਵਾਸ ਕਰਦੇ ਨੇ ਬੰਦੇ। ਉਹ ਯਾਰ ਉਹ ਚੀਕਾਂ ਮਾਰਦੀਆਂ ਸੀਗੀਆਂ, ਉਹ ਕੁੜੀਆਂ ਰੌਲਾ ਪਾਉਂਦੀਆਂ ਸੀ ਜਦੋਂ ਅਹਿਮਦ ਸਾਹਿਬ ਚੱਕਦਾ ਸੀ ਉਹਨਾਂ ਨੂੰ, ਉਹ ਚੀਕਾਂ ਮਾਰਦੀਆਂ ਹੋਈਆਂ ਅਬਲਾ ਕੁੜੀਆਂ ਨੂੰ ਛਡਾਇਆ ਕਰਦੇ ਸੀ। ਬਾਰਾਂ ਵਜੇ ਸਿੱਖ ਸਾਡੇ ਸਿੱਖ ਭਰਾ ਛੱਡ ਕੇ ਆਉਂਦੇ। ਆਹ ਆਪ ਗਈ ਆ, ਮਨ ਮਰਜ਼ੀ ਨਾਲ ਗਈ ਆ ਇਹ, ਮਨ ਮਰਜ਼ੀ ਨਾਲ ਗਈ ਆ ਉੱਥੇ। ਨੰਬਰਦਾਰ ਦਾ ਕਹਿੰਦੇ ਵਿੱਚ ਹੱਥ ਆ ਗਿਆ। ਇੱਕ ਐਸਜੀਪੀਸੀ ਮੈਂਬਰ ਦਾ ਗੁਰਪ੍ਰੀਤ ਕੌਰ, ਉਸ ਨੇ ਜਾਂਚ ਕੀਤੀ ਹੈ, ਕਹਿੰਦੇ ਵੀ ਇਹ ਨੰਬਰਦਾਰ ਦਾ ਵਿੱਚ ਆਇਆ ਤੇ ਪਾਸਪੋਰਟ ਦਾ ਕੋਈ ਨੰਬਰ ਨੰਬਰ ਨਹੀਂ ਪਾਇਆ, ਵਿੱਚੋਂ ਕਾਫੀ ਕੁਝ ਸਾਹਮਣੇ ਆਇਆ। ਉਹ ਉਹ ਉੱਥੇ ਰਹਿਣਾ ਚਾਹੁੰਦੀ ਆ। ਬੱਚੇ ਵੀ ਕਹਿੰਦੇ ਇਹਦੇ ਹੈਗੇ ਨੇ ਧਰਮਿੰਦਰ ਜੀ।
ਹੂੰ
ਹਾਂ, ਪਿੱਛੇ ਕੋਈ ਖਾਨਦਾਨ ਵੀ ਛੱਡ ਕੇ ਚਲੀ ਗਈ ਹੈ ਇੱਥੇ। ਇੱਕ ਦੂਜੀ ਗੱਲ ਇਹ ਹੈ ਕਿ ਹਰ ਇੱਕ ਔਰਤ ਨੂੰ ਸ਼੍ਰੋਮਣੀ ਕਮੇਟੀ ਨੇ, ਕੱਲ੍ਹ ਮੈਂ ਪੜ੍ਹ ਰਿਹਾ ਸੀ, ਮੈਂ ਕਿਸੇ ਅਖਬਾਰ 'ਚ ਕਰ ਪੜ੍ਹੀ ਨਹੀਂ ਉਹ, ਮੈਂ ਸੁਣ ਰਿਹਾ ਸੀ ਚਰਚਾ ਕਿਸੇ ਪੱਤਰਕਾਰ ਦੀ, ਪੱਤਰਕਾਰ ਅੰਮ੍ਰਿਤਸਰ ਦਾ, ਉਹ ਕਹਿੰਦੇ ਸ਼੍ਰੋਮਣੀ ਕਮੇਟੀ ਨੇ ਐਲਾਨ ਕੀਤਾ ਵੀ ਹੁਣ ਕਿਸੇ ਕੱਲੀ ਔਰਤ ਨੂੰ ਪਾਕਿਸਤਾਨ ਨਹੀਂ ਜਾਣ ਦਿਆਂਗੇ ਅਸੀਂ।
ਹੂੰ ਅਖਬਾਰ 'ਚ ਵੀ ਲੱਗਿਆ ਸੀਗਾ ਇਹ।
ਲੱਗੀ ਹੈ ਖਬਰ ਇਹ,
ਹੂੰ ਧਾਮੀ ਸਾਹਿਬ ਉਹਨਾਂ ਦਾ ਬਿਆਨ ਸੀਗਾ ਜੀ, ਕਹਿੰਦੇ ਹੂੰ
ਕਿਸੇ ਕੱਲੀ ਔਰਤ ਨੂੰ। ਕਿੰਨੀ ਕੁ ਸਿਆਣਪ ਆ ਧਾਮੀ ਸਾਹਿਬ ਇਹ। ਤੁਸੀਂ ਔਰਤ ਨੂੰ ਐਦਾਂ ਗੁਲਾਮ ਬਣਾ ਕੇ ਰੱਖੋਗੇ? ਕੱਲੀ ਔਰਤ ਨਹੀਂ। ਆ ਜਦੋਂ ਕੋਈ ਕੁੜੀ ਘਰੋਂ ਬਾਹਰ ਜਾਂਦੀ ਹੈ ਗੇਟ ਤੋਂ, ਤੁਸੀਂ ਕਹਿੰਦੇ ਹੋ ਆਹ ਕੁੜੀਏ ਸਿਰ ਤੇ ਚੁੰਨੀ ਲੈ, ਚੁੰਨੀ ਦੇ ਬਿਨਾਂ ਨਹੀਂ ਜਾਣਾ, ਤੇ ਤੁਸੀਂ ਕੁੜੀਆਂ ਤੋਰਦੇ ਹੋ ਕੱਲੀਆਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਰਦੇ ਹੋ ਨਾ। ਕੀ ਤੁਹਾਨੂੰ ਕੀ ਕੁੜੀਆਂ ਗਲਤ ਹੁੰਦੀਆਂ ਨੇ? ਉਹ ਕੁੜੀਆਂ ਪੜ੍ਹਦੀਆਂ ਨੇ ਜਾ ਕੇ ਉੱਥੇ, ਕੁੜੀਆਂ ਨਾਂ ਕਮਾਉਂਦੇ ਜਾ ਕੇ ਉੱਥੇ। ਕਿ ਸਾਰੀਆਂ ਗਲਤ ਹੋ ਗਈਆਂ? ਕਿ ਇੱਕ ਸਰਬਜੀਤ ਚਲੀ ਗਈ ਉੱਥੇ, ਇੱਕ ਸਰਬਜੀਤ ਇੱਕ ਸਰਬਜੀਤ ਉਹ ਵੀ ਸੀ ਨਾ ਜਿਸ ਸਰਬਜੀਤ ਨੇ ਮੁਲਕ ਵਾਸਤੇ ਜਾਨ ਗਵਾਤੀ ਆਪਣੀ, ਤੁਹਾਡੇ ਯਾਦ ਹੈ, ਚੇਤਾ ਹੈ ਨਾ? ਇੱਕ ਸਰਬਜੀਤ ਇਹ ਆ ਜਿਹੜੀ ਚਲੀ ਗਈ ਉੱਥੇ, ਇਕੱਲੀ ਔਰਤ ਚਲੀ ਗਈ, ਫਿਰ ਕੀ ਫਰਕ ਪੈ ਗਿਆ? ਉਹਦੀ ਜ਼ਿੰਦਗੀ ਆ, ਆਪਣੀ ਜਿਉਣ ਦਾ ਅਧਿਕਾਰ ਆ। ਇੱਕ ਔਰਤ ਕਰਕੇ ਤੁਸੀਂ ਬਾਕੀ ਔਰਤਾਂ ਦੇ ਤੁਸੀਂ ਸ਼ੱਕ ਕਰੋਗੇ? ਹੁਣ ਬਾਕੀ ਸਾਰੀਆਂ ਸ਼ਰਧਾਲੂ ਔਰਤਾਂ ਸ਼ੱਕੀ ਹੋ ਗਈਆਂ।
ਗਲਤ ਫੈਸਲਾ ਕਰਦੇ ਹੋ ਧਾਮੀ ਸਾਹਿਬ, ਗਲਤ ਫੈਸਲਾ ਤੁਹਾਡੇ ਨੂੰ ਵਾਪਸ ਲੈਣਾ ਚਾਹੀਦਾ। ਇੱਕ ਔਰਤ ਕਰਕੇ ਸਾਰੀਆਂ ਔਰਤਾਂ ਨਹੀਂ,
ਕੱਲ੍ਹ ਨੂੰ ਬੰਦਾ ਇਕੱਲਾ ਜਾਵੇ ਫੇਰ।
ਜੇ ਬੰਦਾ ਇਕੱਲਾ ਉੱਥੇ ਰਹਿ ਗਿਆ ਫਿਰ।
ਹੂੰ
ਇੱਕ ਔਰਤ ਆਪਣੇ ਤੁਸੀਂ ਦਰਬਾਰ ਸਾਹਿਬ ਦੇ ਵਿੱਚ, ਸ੍ਰੀ ਦਰਬਾਰ ਸਾਹਿਬ ਦੇ ਵਿੱਚ ਔਰਤਾਂ ਨੂੰ ਕੀਰਤਨ ਕਰਨ ਲਾ ਨਹੀਂ ਸਕੇ ਤੁਸੀਂ। ਕਹਿੰਦੇ ਵੀ ਔਰਤਾਂ ਇੱਦਾਂ ਨੇ, ਇੱਦਾਂ ਹੁੰਦੀਆਂ ਨੇ। ਆ ਤੁਸੀਂ ਹੁਣ ਔਰਤਾਂ ਨੇ ਪਾਬੰਦੀ ਲਾਉਣ, ਇੱਕ ਹੋਰ ਪਾਬੰਦੀ ਨਾਲ ਲਾਉਣ ਲੱਗੇ ਹੋ ਕਿ ਜੀ ਔਰਤ ਨਹੀਂ ਜਾਣਾ, ਇਕੱਲੀ ਔਰਤ ਨਹੀਂ। ਕਿਉਂ ਨਹੀਂ ਜਾਊਗੀ ਜੀ ਇਕੱਲੀ ਔਰਤ? ਕੀ ਦਿੱਕਤ ਹੈ ਇਹਦੇ ਵਿੱਚ? ਇੱਕ ਪਾਸੇ ਕਹਿੰਦੇ ਔਰ ਜਿੱਤ ਜੰਮਿਆ ਰਜਾਨ ਤਿਸ ਕੀ ਮੰਦਾ ਆਖੀ, ਉਹ ਆਪਣਾ ਸਾਥੀ ਚੁਣਦੀ ਆ। ਇੱਕ ਪਾਸੇ ਅਸੀਂ ਇਨਾਮ ਦੇ ਰਹੇ ਹਾਂ ਲੂਣਾ ਨੂੰ। ਲੂਣਾ ਪਤਾ ਕੀ ਸੀ ਸੀ ਲੂਣਾ ਇੱਕ ਕਿਤਾਬ ਹੈ ਸ਼ਿਵ ਕੁਮਾਰ ਬਟਾਲਵੀ ਦੀ, ਉਹਦੇ ਵਿੱਚ ਇੱਕ ਹੀ ਮੰਗ ਰੱਖਦੀ ਆ ਉਹ, ਕਹਿੰਦਾ ਵੀ ਜੇਕਰ ਹਾਣੀ ਹਾਣ ਨੂੰ ਚਾਹਵੇ, ਬਈ ਜਿਹਦਾ ਹਾਣੀ ਹਾਣ ਨੂੰ ਚਾਹੁੰਦਾ ਤਾਂ ਉਹਨੂੰ ਬੁਰਾ ਲੱਗਦਾ। ਮਤਲਬ ਕਿ ਵੀ ਜੇਕਰ ਬੁੜਾ ਬੰਦਾ ਹੈਗਾ, ਕਹਿੰਦਾ ਬੁੜੇ ਦੇ ਨਾਲ ਨੂੰ ਧੱਕੇ ਨਾਲ ਮੇਰਾ ਵਿਆਹ ਹੋ ਗਿਆ। ਉਹ ਕਹਿੰਦੀ ਆ ਇੱਛਣਾ ਕੀ, ਉਹ ਕਿਹੜੀ ਲੂਣਾ ਕਰੀ ਆ, ਲੂਣਾ ਕਹਿੰਦੇ ਮੇਰੇ ਬੁੜੇ ਨਾਲ ਵਿਆਹ ਕਰਤਾ ਤੁਸੀਂ, ਠੀਕ ਆ, ਕਹਿੰਦੇ ਤੁਸੀਂ ਕਰਤਾ, ਪਰ ਮੇਰਾ ਤਾਂ ਹਾਣੀ ਆ ਪੂਰਨ। ਉਹ ਕਿਤਾਬ ਨੂੰ ਇਨਾਮ ਦੇ ਰਹੀ ਹੋ ਤੁਸੀਂ, ਇਨਾਮ ਦੇ ਰਿਹਾ ਪੂਰੀ ਸਰਕਾਰਾਂ ਇਨਾਮ ਦੇ ਨੇ, ਅਕਾਦਮੀ ਆ। ਪਰ ਦੂਜੇ ਪਾਸੇ ਤੁਸੀਂ ਇੱਕ ਔਰਤ ਨੂੰ ਜੇਕਰ ਆਪਣਾ ਹਾਣੀ ਚਾਹ ਰਹੀ ਆ, ਉਹ ਠੀਕ ਆ, ਉਹ ਮੁਸਲਮਾਨਾਂ ਤਾਂ ਕਰਕੇ, ਜੇ ਕਿ ਹਿੰਦੂ ਹੁੰਦਾ ਫਿਰ ਠੀਕ ਸੀ, ਜੇਕਰ ਸਿੱਖ ਹੁੰਦਾ ਫਿਰ ਠੀਕ ਸੀ, ਉਹ ਮੁਸਲਮਾਨਾਂ ਤਾਂ ਕਰਕੇ। ਇੱਕ ਔਰਤ ਆ ਯਾਰ ਚਲੀ ਗਈ, ਠੀਕ ਆ, ਜਾਣ ਦਿਓ ਉਹਨੂੰ, ਐਸ਼ ਕਰਨ ਦਿਓ, ਜੋ ਮਰਜ਼ੀ ਜ਼ਿੰਦਗੀ ਜਿਉਣ ਦਿਓ ਆਪਣੀ ਉਹਨੂੰ। ਪਰ ਸਮਾਜ ਨਹੀਂ ਚਾਹੁੰਦਾ ਐਦਾਂ ਹੋਵੇ। ਸਮਾਜ ਨੇ ਇੱਕ ਜਕੜਨ ਪੈਦਾ ਕੀਤੀ ਹੋਈ ਆ ਪੂਰੇ ਪੂਰੇ ਸਿਸਟਮ ਦੇ ਉੱਪਰ, ਇੱਕ ਜਕੜ ਕੀਤਾ ਹੋਇਆ, ਸਮਾਜ ਨਹੀਂ ਚਾਹੁੰਦਾ। ਮੁਨਸ਼ੀ ਪ੍ਰੇਮ ਚੰਦ ਮੁੰਡੇ ਕੁੜੀਆਂ ਦੇ ਪਿਆਰ ਰਿਸ਼ਤੇ ਨੂੰ ਬੜਾ ਪ੍ਰਚਾਰਦਾ ਸੀਗਾ, ਰਾਈਟਰ ਹੋਇਆ ਇੱਕ ਮੁਨਸ਼ੀ ਪ੍ਰੇਮ ਚੰਦ, ਹਿੰਦੀ ਦਾ ਰਾਈਟਰ ਸੀਗਾ, ਬੜਾ ਪ੍ਰਚਾਰਦਾ ਸੀ ਕੁੜੀਆਂ ਮੁੰਡਿਆਂ ਦੇ।
ਹੂੰ
ਜਦੋਂ ਉਹਦੀ ਕੁੜੀ ਨੇ ਕਿਸੇ ਮੁੰਡੇ ਨਾਲ ਵਿਆਹ ਪਿਆਰ ਕੀਤਾ ਨਾ, ਤਾਂ ਫਿਰ ਪਤਾ ਕੀ ਕੀਤਾ ਸੀ ਉਹਨੇ? ਦੱਸ ਕੇ ਵੀ ਰੂਹ ਕੰਬਦੀ ਆ ਕੰਬਦੀ ਆ, ਆਪਣੀ ਕੁੜੀ ਨਾਲ ਕੀ ਕੀਤਾ ਸੀ ਉਹਨੇ। ਇਹ ਲੋਕਾਂ ਵਾਸਤੇ ਅਸੀਂ ਕੁਝ ਹੋਰ ਆ, ਆਪਣੇ ਵਾਸਤੇ ਅਸੀਂ ਕੁਝ ਹੋਰ ਆ। ਵੈਸੇ ਟਾਈਮ ਵੀ ਸਾਡਾ ਘੱਟ ਜਾਂਦਾ, ਗੱਲਾਂ ਜ਼ਿਆਦਾ ਲੰਮੀਆਂ ਹੋ ਜਾਂਦੀਆਂ ਨੇ ਜੀ।
ਜੀ ਬਿਲਕੁਲ ਜੀ। ਤੇ ਅਕੀਦਾ ਸਾਹਿਬ ਕਾਲਰ ਸਾਡੇ ਨਾਲ ਜੁੜੇ ਹੋਏ ਨੇ। ਹੈਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਧਰਵਿੰਦਰ ਜੀ, ਸਤਿ ਸ੍ਰੀ ਅਕਾਲ। ਕਿੱਦਾਂ ਸਰ?
ਹਾਂਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਲਖਵੀਰ ਬੋਲ ਰਿਹਾ ਜੀ ਉੱਗੋ ਤੋਂ। ਇਹ ਤਾਂ ਜੀ ਮਤਲਬ ਇਕੱਲੇ ਬਾਬਾ ਨਾਨਕ ਨੇ ਕਹਿਤਾ ਜੀ ਵੀ ਮਤਲਬ ਸੋ ਕਿਉ ਮੰਦਾ ਆਖੀਏ ਜੋ ਜੰਮੇ ਰਜਾਨ। ਇਹਨਾਂ ਨੇ ਤਾਂ ਲਾ ਲਓ ਜੀ ਹਜੇ ਤੱਕ ਇਹਨਾਂ ਦੀ ਕੱਲੀ ਕੱਲੀ ਗੱਲ ਤੋਂ ਜਾਣੂ ਆ, ਬਾਟਾ ਇੱਕ ਨਹੀਂ ਕੀਤਾ। ਹਜ਼ੂਰ ਸਾਹਿਬ ਜੀ ਅੱਜ ਤੱਕ ਵੀ ਔਰਤਾਂ ਨੂੰ ਕਿਰਪਾਨ ਤੇ ਬਾਟੇ ਨਾਲ ਅੰਮ੍ਰਿਤ ਛਕਾਇਆ ਜਾਂਦਾ, ਬੰਦਿਆਂ ਨੂੰ ਖੰਡੇ ਬਾਟੇ ਨਾਲ ਜੀ। ਜਦੋਂ ਮਰਜ਼ੀ ਇਹਨਾਂ ਦਾ ਕੋਈ ਸ਼੍ਰੋਮਣੀ ਕਮੇਟੀ ਕੋਈ ਉਹ ਕਰਦੇ, ਤੁਹਾਨੂੰ ਮੈਂ ਪਿਛਲੀ ਵਾਰ ਵੀ ਉਹਦੇ ਦੱਸਿਆ ਸੀ ਵੀ ਇਹਨਾਂ ਦਾ ਵਿੱਚ ਨਿਕਲੂ ਨੰਬਰਦਾਰ ਤਾਂ ਜੀ ਹੁਣ ਇਹੋ ਜਿਹੇ ਹੋਏ ਪਿਆ ਸਾਡੇ ਗਵਾਹੀ ਪਾਇਆ ਉਹਦੇ ਚਿੱਟੇ ਵਾਲਿਆਂ ਦੀ ਖਾਤਰ ਪੰਜ ਸੌ ਰੁਪਏ ਤੇ।
ਜਾਇਦਾਦ ਤੇ ਧੋਖੇ ਨਾਲ ਪੰਜ ਸੌ ਰੁਪਈਆ ਲੈਂਦੇ ਆ, ਮੇਰੇ ਪਿੰਡੋਂ ਲੈ ਜਾਓ ਜਿੰਨੇ ਨੰਬਰਦਾਰ ਲੈ ਜਾਂਦੇ ਆ, ਝੂਠ ਤੇ ਪੰਜ ਸੌ ਰੁਪਈਏ ਲੈਣ ਲੱਗੇ ਸਾਰੇ। ਗਾਹਾਂ ਇਹਨਾਂ ਦੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਉਹ ਮੈਂਬਰ ਆ, ਉਹ ਆਪ ਗੁਰਦੁਆਰਾ ਬੇਰ ਸਾਹਿਬ ਜੀ ਲੋਕਾਂ ਨੇ ਵੀਡੀਓ ਕੱਢ ਕੱਢ ਤੋਰਤੀਆਂ, ਉੱਥੇ ਆਪ ਉਹਦਾ ਪਾਸਪੋਰਟ ਜਮ੍ਹਾਂ ਕਰਾਈ ਗਿਆ। ਦੋ ਹਜ਼ਾਰ ਚੌਵੀ 'ਚ ਇਹ ਪਾਸਪੋਰਟ ਬਣਿਆ, ਉਦੋਂ ਪਹਿਲਾਂ ਇੱਕ ਵਾਰੀ ਗਈ ਸੀ, ਉਹ ਪਾਸਪੋਰਟ ਤੇ ਮਤਲਬ ਲੁਕੋ ਰੱਖੀ ਹੈ, ਦੁਬਾਰਾ ਬਣਾਇਆ ਸੀ। ਧੰਨਵਾਦ ਜੀ।
ਮਿਹਰਬਾਨੀ ਜੀ, ਮਿਹਰਬਾਨੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।